ਖਰੜ ਦੇ ਵਿੱਚ ਇੱਕ ਅਜਿਹਾ ਕੇਸ ਸਾਹਮਣੇ ਆਇਆ। ਪਹਿਲਾਂ ਇੱਕ ਪਰਿਵਾਰ ਦੇ ਉੱਤੋਂ ਮਾਪਿਓ ਦੇ ਸਹਾਰਾ ਗਿਆ ਔਰ ਉਸ ਤੋਂ ਬਾਅਦ ਹੁਣ ਘਰ ਦੀ ਛੱਤ ਜਿਹੜੀ ਹੈ ਉਹ ਵੀ ਜਾਣ ਦੀ ਕਗਾਰ ਤੇ ਹੈ। ਤਾਂ ਅਸਲੀ ਗੱਲ ਕੀ ਹੈ, ਇੱਕ ਵਿਅਕਤੀ ਵੱਲੋਂ ਵੀਹ ਲੱਖ ਇਕੱਤੀ ਹਜ਼ਾਰ ਰੁਪਏ ਦਾ ਲੋਨ ਲਿਆ ਜਾਂਦਾ ਹੈ ਔਰ ਸੰਨ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਇਹ ਕਿਸ਼ਤਾਂ ਚੱਲਦੀਆਂ ਨੇ ਔਰ ਦੋ ਹਜ਼ਾਰ ਤੇਈ ਦੇ ਵਿੱਚ ਉਸ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਔਰ ਦੋ ਹਜ਼ਾਰ ਚੌਵੀ ਚ ਉਸ ਦੀ ਪਤਨੀ ਦੀ। ਤਾਂ ਕਿਸ ਤਰੀਕੇ ਦੇ ਨਾਲ ਅਦਾਲਤ ਨੂੰ ਗੁੰਮਰਾਹ ਕੀਤਾ ਗਿਆ, ਅਜਿਹਾ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ। ਤਾਂ ਉਸ ਤੋਂ ਬਾਅਦ ਇੱਕ ਇਹ ਬੱਚਾ ਹੈ ਅਤੇ ਉਸ ਦੀ ਦਾਦੀ, ਇੱਕ ਉਸ ਦੀ ਭੈਣ, ਤਾਂ ਇਹ ਤਿੰਨੇ ਲੋਕ ਘਰ ਦੇ ਵਿੱਚ ਰਹਿੰਦੇ ਨੇ ਔਰ ਹੁਣ ਬੈਂਕ ਵੱਲੋਂ ਇਸ ਘਰ ਨੂੰ ਵੀ ਖੋਹਣ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਕਰ ਲਿੱਤੀਆਂ ਗਈਆਂ ਨੇ। ਸਭ ਤੋਂ ਪਹਿਲਾਂ ਗੱਲ ਕਰਾਂਗੇ, ਤੁਹਾਡਾ ਨਾਮ ਕੀ ਹੈ ਔਰ ਇਹ ਦੱਸਿਓ ਵੀ ਡੈਥ ਕਦੋਂ ਹੋਈ ਸੀ ਤੁਹਾਡੇ ਬੇਟੇ ਦੀ?
ਸੰਤੋਸ਼ ਰਾਣੀ। ਬੇਟੇ ਦੀ ਡੈਥ ਹੋਈ ਸੀ ਤਿੰਨ ਮਾਰਚ ਤਾਂ ਦੋ ਹਜ਼ਾਰ ਤੇਈ 'ਚ। ਤਾਂ ਉਸ ਤੋਂ ਬਾਅਦ ਮੈਂ ਬਹੂ ਦੀ ਵੀ ਡੈਥ ਹੋ ਗਈ, ਉਹ ਦੋ ਹਜ਼ਾਰ ਚੌਵੀ 'ਚ, ਸਤੰਬਰ ਦੋ ਹਜ਼ਾਰ ਚੌਵੀ 'ਚ।
ਹੂੰ ਤੇ ਫਿਰ ਇਹ ਮਤਲਬ ਕਿੰਨਾ ਲੋਨ ਲਿਆ ਸੀ ਤੁਹਾਨੂੰ ਪਤਾ ਵੀ ਔਰ ਕਿੰਨਾ ਤਰ ਗਿਆ ਉਸ ਤੋਂ ਬਾਅਦ? ਕਿਉਂਕਿ ਅਠਾਰਾਂ ਚ ਲਿਆ, ਉਸ ਤੋਂ ਬਾਅਦ ਕਿਸ਼ਤਾਂ ਦਿੰਦੇ ਰਹੇ ਹੋਣਗੇ ਤਿੰਨ ਚਾਰ ਸਾਲ।
ਕਿਸ਼ਤਾਂ ਦਿੰਦੇ ਰਹੇ, ਹਾਂਜੀ। ਤਾਂ ਵੀਹ ਵੀਹ ਲੱਖ ਇਕੱਤੀ ਹਜ਼ਾਰ ਦਾ ਲੋਨ ਸੀਗਾ, ਤਾਂ ਉਹ ਕਿਸ਼ਤਾਂ ਦਿੰਦੇ ਰਹੇ ਦਿੰਦੇ ਰਹੇ।
ਹੂੰ
ਉਸ ਤੋਂ ਬਾਅਦ ਬਹੂ ਵੀ ਫਿਰ ਕਿਸ਼ਤਾਂ ਦਿੰਦੀ ਰਹੀ, ਤਾਂ ਕਿੰਨਾ ਉਹਨਾਂ ਨੂੰ ਜਾ ਚੁੱਕਿਆ, ਤੇਰਾਂ ਚੌਦਾਂ ਲੱਖ ਦੇ ਕਰੀਬ ਜਾ ਚੁੱਕਾ। ਹੁਣ ਦੁਬਾਰਾ ਫਿਰ ਮੁੜ ਕੇ ਚੌਵੀ ਲੱਖ ਦੇ ਕਰੀਬ ਸਾਡੇ ਤੇ ਖੜ੍ਹਾ ਕੀਤਾ ਆ। ਹੁਣ ਸਾਨੂੰ ਉਹ ਖਾਲੀ ਕਰਾਉਣ ਦੇ ਕਤਾਰ 'ਚ ਬੈਠੇ ਆ ਵੀ ਕਹਿੰਦੇ ਨੋਟਿਸ ਭੇਜ ਰਹੇ ਸਾਨੂੰ ਵਾਰ-ਵਾਰ। ਅਸੀਂ ਬਹੁਤ ਤੰਗ, ਮੈਂ ਬੱਚਿਆਂ ਨੂੰ ਲੈ ਕੇ ਕਿੱਥੇ ਜਾਊਂਗੀ, ਹੈ ਨਾ? ਸਾਨੂੰ ਕੋਈ ਸਹਾਰਾ ਨਹੀਂ ਹੋਰ।
ਨਹੀਂ, ਪਹਿਲਾਂ ਉਹਨਾਂ ਨੂੰ ਇਹ ਦੱਸਿਆ ਨਹੀਂ ਸੀ ਵੀ ਮੌਤ ਹੋ ਚੁੱਕੀ ਹੈ? ਔਰ ਮੌਤ ਤੋਂ ਬਾਅਦ ਤਾਂ ਵੈਸੇ ਹੀ ਜ਼ਿਆਦਾਤਰ ਕੰਡੀਸ਼ਨਸ ਵਿੱਚ ਮਾਫ ਕਰ ਦਿੰਦੇ ਆ ਲੋਨ ਨੂੰ।
ਨਹੀਂ ਜੀ, ਜਿੰਨੀ ਵਾਰੀ ਨੋਟਿਸ ਲੈ ਕੇ ਵੀ ਅਸੀਂ ਕਿਹਾ, ਮੈਂ ਕਿੰਨੀ ਵਾਰੀ ਕਿਹਾ ਵੀ ਉਹ ਬਹੂ ਵੀ ਤਾਂ ਬੇਟਾ ਵੀ ਦੋਨਾਂ ਦੀ ਡੈਥ ਹੋ ਚੁੱਕੀ ਆ।
ਹੂੰ
ਉਹਨਾਂ ਨੂੰ ਅਸੀਂ ਡੈਥ ਸਰਟੀਫਿਕੇਟ ਵੀ ਉੱਥੇ ਦੇ ਚੁੱਕੇ ਹਾਂ। ਹੁਣ ਉਹਨਾਂ ਨੇ ਕਾਗਜ਼ਾਂ ਦੇ ਵਿੱਚ ਕਹਿ ਤਾ ਜੀ ਉਹ ਜੋ ਉਹ ਜੋਤੀ ਵਰਮਾ ਜੀ ਉਹ ਕ- ਕਿਸ਼ਤਾਂ ਨਹੀਂ ਦੇ ਰਹੇ ਉਹ ਸਾਨੂੰ।
ਹੂੰ ਮਤਲਬ ਉਹਨਾਂ ਨੂੰ ਜਿੰਦਾ ਦਿਖਾਇਆ ਗਿਆ ਕਾਗਜ਼ਾਂ 'ਚ?
ਉਹ 'ਚ ਉਹਨਾਂ ਨੇ ਡੈਥ ਸਰਟੀਫਿਕੇਟ ਉਹਨਾਂ ਨੇ ਸ਼ੋਅ ਨਹੀਂ ਕੀਤਾ। ਅਸੀਂ ਉੱਥੇ ਦੇ ਆਏ ਹਾਂ, ਅਸੀਂ ਕਾਗਜ਼ ਪੱਤਰ ਸਾਰੇ ਉੱਥੇ ਦਿੱਤੇ ਹੋਏ ਪੂਰੇ।
ਹੂੰ ਤਾਂ ਹੁਣ
ਹਾਂਜੀ। ਬੇਟੇ ਦਾ ਵੀ ਡੈਥ ਸਰਟੀਫਿਕੇਟ ਉੱਥੇ ਆ, ਵਹੁਟੀ ਦਾ ਵੀ ਉੱਥੇ ਆ। ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਫਿਰ? ਔਰ ਅਸਲ 'ਚ ਘਰ ਦੇ ਹਾਲਾਤ ਹੁਣ ਕਿਵੇਂ ਦੇ, ਕੀ ਕਹਿੰਦੇ ਕੀ ਪਏ ਆ ਬਾਕੀ?
ਬਾਕੀ ਜੇ ਜਾ- ਗੁਜ਼ਾਰਾ ਹੁਣ ਅਸੀਂ ਮਾੜਾ ਮੋਟਾ ਰਿਸ਼ਤੇਦਾਰ ਸਾਰਾ ਅ, ਰਾਸ਼ਨ ਪਾਣੀ ਸਾਰਾ ਕਰੀ ਜਾਂਦੇ ਆ। ਛੋਟਾ ਬੇਟਾ ਆਪਣਾ ਅਲੱਗ ਰਹਿੰਦਾ, ਉਹ ਆਪਣਾ ਕਿਰਾਏ 'ਤੇ ਰਹਿੰਦਾ, ਉਹ ਇਕਤਾਲੀ ਸੈਕਟਰ ਰਹਿੰਦਾ ਚੰਡੀਗੜ੍ਹ ਦੇ ਵਿੱਚ। ਤਾਂ ਉਹ ਹੁਣ ਕਦੀ ਕਦੇ ਉੱਦਾਂ ਚੱਕਰ ਮਾਰ ਲੈਂਦਾ, ਹੈਲਪ ਥੋੜ੍ਹੀ ਬਹੁਤੀ ਕਰ ਜਾਂਦਾ, ਪਰ ਹੁਣ ਕਿਸ਼ਤਾਂ ਸਾਡੇ ਕੋਲ ਦੇਣ ਜੋਗੇ ਪੈਸੇ ਅਸੀਂ ਕਿੱਥੋਂ ਭਰੀਏ? ਬੱਚੇ ਦੋਨੇ ਪੜ੍ਹਦੇ ਆ। ਜੋ ਬੇਟੀ ਆ ਉਹ ਵੀ ਡਾਇਬੀਟੀਜ਼ ਦੇ ਮਰੀਜ਼ ਆ, ਉਹਨੂੰ ਵੀ ਡਾਇਬੀਟੀਜ਼ ਹੋ ਗਈ ਸੋਚ ਸੋਚ ਕੇ ਟੈਨਸ਼ਨਾਂ ਦੇ ਨਾਲ।
ਹੂੰ
ਬੇਟਾ ਇਹ ਟੈਂਥ 'ਚ ਆ। ਕਹਿ ਸੁਣ ਕੇ ਫੀਸਾਂ ਇਹਨਾਂ ਦੀ ਮਾਫ ਕਰਾਈਆਂ ਉਹਨਾਂ ਨੇ ਸਾਰਿਆਂ ਨੇ ਕਹਿ ਸੁਣ ਕੇ।
ਹੂੰ
ਤੇ ਹੁਣ ਮੈਂ ਇਹਨਾਂ ਨੂੰ ਕਿੱਥੇ ਲੈ ਕੇ ਜਾਵਾਂ? ਬਸ ਉਹ ਅੱਜ ਹੁਣ ਪੂਰੀ ਦਤਾਰ ਜਾਵੇ, ਅੱਜ ਅਸੀਂ ਮਕਾਨਾਂ ਤੋਂ ਕਬਜ਼ਾ ਲੈ ਲਈਏ ਇਹਨਾਂ ਤੋਂ ਵਾਪਸ।
ਨਹੀਂ, ਤੁਹਾਨੂੰ ਲੱਗਦਾ ਵੀ ਜਦੋਂ ਇਹ ਗੱਲ ਪਹਿਲਾਂ ਦੱਸੀ ਨਹੀਂ ਗਈ ਸੀ ਅਦਾਲਤ ਦੇ ਵਿੱਚ ਵੀ ਅ, ਪਹਿਲਾਂ ਤੁਹਾਡੇ ਬੇਟੇ ਦੀ ਵੀ ਡੈਥ ਹੋਈ, ਉਸ ਤੋਂ ਬਾਅਦ ਨੂੰਹ ਦੀ ਵੀ ਡੈਥ ਹੋ ਗਈ ਸੀਗੀ ਔਰ ਕਿਸ਼ਤਾਂ ਕਿਵੇਂ ਦੇਣੀਆਂ, ਇਹਦੇ ਬਾਰੇ ਕੋਈ ਜਾਣਕਾਰੀ ਦਿੱਤੀ ਸੀ ਉਹਨਾਂ ਨੇ ਜਾਂ ਸਿੱਧਾ ਇਹ ਕਹਿਤਾ ਵੀ ਜਿਹੜੀ ਤੁਹਾਡੀ ਨੂੰਹ ਹੈ ਉਹ ਹੈਗੀ ਆ ਜੇ ਕਿਸ਼ਤਾਂ ਦੇਣ ਦੇ ਲਈ?
ਇਹ ਜੀ ਅਸੀਂ ਡੈਥ ਸਰਟੀਫਿਕੇਟ ਅਸੀਂ ਦਿੱਤੇ ਹੋਏ ਦੋਨਾਂ ਦੇ ਦੋਨਾਂ ਦੇ ਦਿੱਤੇ ਹੋਏ ਉੱਥੇ।
ਹੂੰ ਬਿਲਕੁਲ। ਤਾਂ ਬੇਟਾ, ਤੁਹਾਡਾ ਕੀ ਨਾਮ ਹੈ?
मेरा जी आर्यन वर्मा।
ਪਹਿਲਾਂ ਤੁਹਾਡੇ ਫਾਦਰ ਦੱਸਦੇ ਨਹੀਂ ਸੀ ਵੀ ਕਿੰਨਾ ਲੋਨ ਲਿਆ ਔਰ ਕਿੰਨੀਆਂ ਕਿਸ਼ਤਾਂ ਵਾਪਸ ਦੇ ਦਿੱਤੀਆਂ ਨੇ?
नहीं जी, मेरे को बताते नहीं थे ऐसे घर का लोन वगैरह, मेरे को ऐसे बताया ही नहीं कि हमने लोन वगैरह भी ले रखा है।
ਹੂੰ ਹੂੰ
हमको तो बाद में पता चला लोन वगैरह भी है।
ਤੇ ਹੁਣ ਜਿਵੇਂ ਸਰਟੀਫਿਕੇਟ ਤੁਸੀਂ ਦੱਸ ਰਹੇ ਸੀ ਦਿੱਤਾ ਹੈ, ਤੁਹਾਡੇ ਦਾਦੀ ਵੀ ਡੈਥ ਰਹੇ ਹੈ ਔਰ ਕੋਰਟ ਨੇ ਕਿਹਾ ਵੀ ਉਹਦੇ ਵਿੱਚ ਜਿਹੜਾ ਕਬਜ਼ਾ ਲੈਣਾ, ਕਿਸ਼ਤਾਂ ਨਹੀਂ ਦਿੰਦੇ ਪਏ, ਉਹਦੇ ਵਿੱਚ ਤਾਂ ਇਹ ਦਿਖਾਇਆ ਗਿਆ ਵੀ ਉਹ ਜਿੰਦਾ ਨੇ।
हाँ जी, उसमें ये दिखाया गया कि मेरी मम्मा जो है वो अभी ज़िंदा, वो किश्तें दे सकते हैं, पर हमने जो दे रखा है उसमें डेथ सर्टिफिकेट।
ਕਿੰਨਾ ਟਾਈਮ ਹੋ ਗਿਆ ਡੈਥ ਹੋਈ ਨੂੰ?
टेन दस महीने हो गए जी, दस ग्यारह महीने।
ਹੂੰ ਤਾਂ ਹੁਣ ਅ, ਕੀ ਇਨਸਾਫ ਮੰਗਦੇ ਹੋ ਤੁਸੀਂ? ਕਿਤੇ ਤੱਕ ਪਹੁੰਚ ਕੀਤੀ ਕਿਸੇ ਐਮਐਲਏ ਤੱਕ ਜਾਂ ਕਿਸੇ ਹੋਰ ਤੱਕ?
ਹਾਂਜੀ, ਕੀਤੇ ਆ ਜੀ, ਕੀਤੀ ਆ। ਬਾਕੀ ਇਹਨਾਂ ਨੇ ਸਾਨੂੰ ਨਾ, ਉਹਨਾਂ ਨੇ ਅਦਾਲਤ ਨੂੰ ਗੁੰਮਰਾਹ ਕਰਕੇ ਕਰਤਾ ਵੀ ਹਾਂ ਵੀ ਜੋਤੀ ਵਰਮਾ ਜਿੰਦੀ ਆ, ਤਾਂ ਅਸੀਂ ਉੱਥੇ ਡੈਥ ਸਰਟੀਫਿਕੇਟ ਦੁਬਾਰਾ ਦੇ ਚੁੱਕੇ ਹੋਏ ਹਾਂ ਪਹਿਲੇ।
ਹੂੰ ਹੁਣ ਅੱਗੇ ਦਾ ਕੀ ਅੱਗੇ ਦਾ ਕੀ ਅਹਿਸਾਸ, ਕੀ ਸੋਚਿਆ ਕਿ ਹੁਣ?
ਹਾਲਾਂਕਿ ਉਹ ਹੈ ਨਹੀਂ। ਅੱਗੇ ਤਾਂ ਇਹ ਸਾਨੂੰ ਇਹ ਬੇਨਤੀ ਹੈ ਕਿ ਸਾਡਾ ਜਿਸ ਤਰ੍ਹਾਂ ਵੀ ਆ ਕਰ ਸੁਣ ਕੇ ਇਹ ਇਹ ਲੋਨ ਹੈ ਸਾਡਾ ਘਰ ਕਰ ਕਰਵਾਇਆ ਜਾਵੇ, ਖਤਮ ਕਰਵਾਇਆ ਜਾਵੇ। ਇਹ ਬੱਚੇ ਕਿੱਥੋਂ ਕਿਸ਼ਤਾਂ ਭਰਨਗੇ, ਕੀ ਕਰਨਗੇ? ਤਾਂ ਮੈਂ ਅਸੀਂ ਕਿੱਥੋਂ, ਮੈਂ ਬਜ਼ੁਰਗ ਹੈਗੀ, ਮੈਂ ਕੀ ਕਰਾਂਗੀ ਇਹਨਾਂ ਦਾ? ਮੈਨੂੰ ਸਹਾਰਾ ਕੋਈ ਨਹੀਂ ਹੈਗਾ।
ਬਿਲਕੁਲ। ਤਾਂ ਅ, ਨਾਲ ਦੀ ਨਾਲ ਇਹ ਵੀ ਜਿਸ ਤਰੀਕੇ ਦੇ ਨਾਲ ਇਹ ਅ, ਜਿਹੜਾ ਨੋਟਿਸ ਹੈ, ਮੈਂ ਆਪਣੇ ਸਹਿਯੋਗੀ ਸਿਕੰਦਰ ਨੂੰ ਕਹਾਂਗਾ ਜ਼ਰੂਰ ਇਹ ਤਸਵੀਰਾਂ ਦਿਖਾਵੇ। ਇਹ ਨੋਟਿਸ ਜਿਹੜਾ ਲਗਾ ਦਿੱਤਾ ਗਿਆ, ਜਿਸ ਦੇ ਵਿੱਚ ਹਾਲਾਂਕਿ ਪਰਿਵਾਰਕ ਮੈਂਬਰਾਂ ਵੱਲੋਂ ਵੀ ਜਿਸ ਤਰੀਕੇ ਦੇ ਨਾਲ ਕਹਿਣਾ ਹੈ ਕਿ ਇਹ ਦਿਖਾਇਆ ਗਿਆ ਕਿ ਪਹਿਲਾਂ ਉਹਨਾਂ ਦਾ ਜਿਹੜਾ ਬੇਟੇ ਦੀ ਡੈਥ ਹੁੰਦੀ ਹੈ ਤਾਂ ਉਸ ਤੋਂ ਬਾਅਦ ਉਹਨਾਂ ਦੀ ਪਤਨੀ ਦੀ ਡੈਥ ਹੁੰਦੀ ਹੈ, ਪਰ ਕਾਗਜ਼ਾਂ ਦੇ ਵਿੱਚ ਔਰ ਅਦਾਲਤ ਸਾਹਮਣੇ ਇਹ ਪੱਖ ਰੱਖਿਆ ਗਿਆ ਹੈ ਕਿ ਉਹਨਾਂ ਦੀ ਜਿਹੜੀ ਨੂੰਹ ਹੈ ਉਹ ਅਜੇ ਜਿੰਦਾ ਹੈ ਔਰ ਕਿਸ਼ਤਾਂ ਨਹੀਂ ਦੇ ਰਹੇ। ਤਾਂ ਜਿਸ ਤੋਂ ਬਾਅਦ ਅਦਾਲਤ ਨੇ ਇਹ ਹੁਕਮ ਸੁਣਾਇਆ ਕਿ ਜਿਹੜੀ ਇਸ ਘਰ ਦੀ ਪੋਸੈਸ਼ਨ ਹੈ, ਯਾਨੀ ਕਿ ਕਬਜ਼ਾ ਹੈ, ਉਹ ਬੈਂਕ ਨੂੰ ਦਿੱਤਾ ਜਾਵੇ। ਤਾਂ ਹਾਲਾਂਕਿ ਹੁਣ ਇਹ ਸਭ ਦੇ ਵਿੱਚ ਅੱਗੇ ਕੀ ਕੁਝ ਨਿਕਲਦਾ ਹੈ, ਕਿਉਂਕਿ ਪਰਿਵਾਰਕ ਮੈਂਬਰ ਸਿੱਧੇ ਤੌਰ ਦੇ ਉੱਪਰ ਅ, ਦੋ ਬੱਚੇ ਔਰ ਬਜ਼ੁਰਗ ਜਿਹੜੀ ਉਹਨਾਂ ਦੀ ਦਾਦੀ ਹੈ, ਤਾਂ ਕਿਸ ਤਰੀਕੇ ਦੇ ਨਾਲ ਇਹ ਸਹਾਰਾ ਜਿਹੜਾ ਅੱਗੇ ਬਣਨਾ ਹੈ ਜਾਂ ਕੀ ਤਸਵੀਰ ਨਿਕਲ ਕੇ ਆਉਂਦੀ ਹੈ, ਇਹ ਹਾਲਾਂਕਿ ਦੇਖਣਾ ਹੋਵੇਗਾ। ਕੈਮਰਾ ਪਰਸਨ ਸਿਕੰਦਰ ਦੇ ਨਾਲ ਮਨਜੋਤ ਸਿੰਘ ਕੰਗ, PTC News, ਖਰੜ।